ਸਾਡੇ ਪਿੰਡ ਦੀ ਗਊਸ਼ਾਲਾ ਦੇਖੋ ਗਾਈਆਂ, ਰੋਡੇ ਪਿੰਡ ਦੀ ਗਊਸ਼ਾਲਾ ਇਹ। ਗਾਈਆਂ ਸਿੰਘਾਂ ਨੇ ਛੱਡ ਦਿੱਤੀਆਂ, ਦੇਖੋ। ਇਹ ਆ ਗਊਸ਼ਾਲਾ ਸਾਡੇ ਪਿੰਡ ਦੀ। ਦੂਰ ਤੱਕ ਗਾਈਆਂ ਹੀ ਗਾਈਆਂ ਆ। ਸੇਵਾਦਾਰ ਆ। ਇੱਕ ਆ ਗਈ, ਇਹਦੇ ਸੱਟ ਵੱਜੀ ਆ ਕਿੱਡੀ, ਇਹਨੂੰ ਅੰਦਰ ਵਾੜ ਦਿਓ। ਮਹਾਰਾਜ ਜੀ ਮਹਾਰਾਜ, ਆ ਬਾਬੇ ਆ ਸਾਡੇ ਪਿੰਡ ਦੇ। ਆ ਗਈ ਮੋੜੇ ਹੀ, ਚੱਲ ਚੱਲ ਹਟ ਹਟ ਹਟ, ਚੱਲ ਚੱਲ। ਇਹਦੇ ਇਹਦੇ ਚੋਟ ਲੱਗ ਗਈ ਬਾਈ ਰਾਤ। ਚੱਲ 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 ਗਊ ਮਾਤਾ, ਇਹਦੇ ਚੋਟ ਲੱਗ ਗਈ ਬਈ ਰਾਤ, ਵੇਖੋ ਲੱਤ ਤੇ। ਚੱਲ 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 ਗਾਂਹ ਨੂੰ ਚੱਲ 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 ਚੱਲ। ਇਹ ਬਾਈ ਨਿਕਲ ਨਾ ਜਾਵੇ, ਜ਼ਿੰਮੇਵਾਰੀ ਰੱਖੀ, ਮੈਂ ਬਾਬੇ ਦੀ ਰੋਟੀ ਫੜਾਉਣੀ ਆ, ਭੱਜ ਨਾ ਜਾਵੇ ਹੁਣ। ਆ ਬਾਬੇ ਸੇਵਾਦਾਰ ਆ ਸਾਰੇ ਬਾਈ। ਆ ਬਾਬਾ ਭੱਜ ਨਾ ਜਾਵੇ,
ਛੱਡ ਦਿੰਦਾ ਤਾਂ ਆਪੇ ਅੰਦਰ ਵੜ ਜਾਣਗੇ।
ਤੇਰੀ ਨੈਟ ਤੇ ਪਾਈ ਹੋਵੇ।
ਪਾ ਦੇਣੀ ਆ,
ਆਹੋ
ਪਾ ਦਿੰਨੇ ਆ ਬਈ ਗਾਈਆਂ ਸਾਡੇ ਪਿੰਡ ਦੀਆਂ।
ਸਣੇ ਗਊਆਂ ਸਾਰੇ ਅਗਲੀ ਨੂੰ ਕਿਸੇ ਨੂੰ ਸ਼ਰਧਾ ਹੁੰਦੀ ਕੋਈ।
ਹਾਂ ਬਾਈ, ਕਿਸੇ ਦੀ ਸੇਵਾ ਜ਼ਰੂਰ ਕਰਿਆ ਕਰੋ ਬਾਈ, ਗਊ ਮਾਤਾ ਦੀ ਸੇਵਾ, ਸਭ ਦੀ ਸੇਵਾ ਬਾਈ। ਆ ਮਹਾਂਪੁਰਸ਼ ਸਾਡੇ ਪਿੰਡ ਦੇ ਬਾਬੇ ਆ। ਇਹ ਉਹ ਵਾਇਰਲ ਕਰ ਦੇਣੀ ਵੀਡੀਓ ਬਾਈ ਪੂਰੀ, ਸ਼ੇਅਰ। ਗਊ ਮਾਤਾ ਸੇਵਾ ਕਰਿਆ ਕਰੋ ਮੇਰਾ ਬਾਈ, ਵੱਧ ਤੋਂ ਵੱਧ ਦਾਣਾ ਪਾਣੀ ਪਾਇਆ ਕਰੋ, ਫੇਰ ਹੀ ਆ ਬੇਜਵਾਨੇ ਜਾਨਵਰ।
ਇੱਧਰ ਨਾ ਚੱਲ ਚੱਲ ਚੱਲ।
ਇਹ ਵੀ ਚੱਲਿਆ ਹੁਣ, ਚਲੋ ਚੱਲ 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 ਚੱਲ, ਚਲੋ ਜੀ ਚਲੋ। ਇਹ ਸਾਡੇ ਪਿੰਡ ਦੀ ਗਊ ਮਾਤਾ। ਚੱਲ ਵੜ ਜਾ ਇੱਧਰ, ਪਤਾ ਨਹੀਂ ਕੀ ਰੱਖਿਆ। ਚਲੋ ਜੀ ਚਲੋ, ਚੱਲ ਮੁੜ। ਇਹ ਜੀ ਗਾਈਆਂ, ਚੱਲ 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 ਆ ਯਾਰ, ਉਧਰ ਨੂੰ ਬੁਲਾ ਜਾਂਦੀ ਨੂੰ ਕਰ ਖਾਂ ਇੱਧਰ ਆ।
ਜਾਣਾ ਹੀ ਜਾਣਾ, ਉਧਰ ਬਣਾਈਦਾ ਨਹੀਂ ਲੱਗਦਾ।
ਆ ਸੱਟ ਵੱਜ
ਲੱਤ ਸਾਰੀ ਪਾੜੀ ਪਈ ਹੈ।
ਆ ਡੌਗ ਆ, ਇਹ ਰਾਖੀ ਰੱਖਦੇ ਚਕਾਰੀ ਪੂਰੇ। ਇਹ ਹੁਣ ਵੀ ਕੋਈ ਬਾਹਰਲਾ ਜਾਨਵਰ ਵਿੱਚ ਵੜ ਜੂ ਇਹਨਾਂ ਦੇ। ਨਾਲੇ ਬਈ ਇੱਥੇ ਬਾਬੇ ਰਹਿੰਦੇ ਬਜ਼ੁਰਗ, ਇਹਨਾਂ ਨੂੰ ਕੋਈ ਝੋਲਾ ਚਾਲਾ ਸਵਾ ਕੇ ਦੇ ਦਿਆ ਕਰੋ ਲੀੜੇ ਲੱਤਿਆਂ ਦਾ। ਇਹੋ ਜਿਹੇ ਬੰਦਿਆਂ ਨੂੰ ਸੇਵਾ ਕਰਿਆ ਕਰੋ, ਕਿਸੇ ਦੀ ਦਵਾਈ ਬੂਟੀ ਦੀ ਬਾਈ ਸੇਵਾ ਕਰਿਆ ਕਰੋ। ਬੰਦੇ ਇੱਥੇ ਰਹਿੰਦੇ ਆ, ਤੁਹਾਨੂੰ ਦਿਖਾਉਂਦੇ ਆ, ਗਰੀਬ ਬੰਦੇ ਆ ਇੱਥੇ ਰਹਿੰਦੇ ਬਾਈ, ਇਹਨਾਂ ਦੇ ਮਹਾਰਾਜ ਜੀ ਆ ਸਹਾਈ, ਇਹਨਾਂ ਨੂੰ ਦਵਾਈ ਬੂਟੀ ਦੇ ਦਿਆ ਕਰੋ ਬਾਈ ਪੈਸੇ ਥੋੜ੍ਹੇ ਘਣੇ। ਆ ਬੈਠੇ ਬੰਦੇ, ਬੇਸਹਾਰਾ ਬੰਦੇ ਆ ਵਿਚਾਰਿਆਂ ਨੂੰ ਸੇਵਾ ਕਰਿਆ ਕਰੋ ਬਾਈ, ਲੱਤਾਂ ਤੋਂ ਨਹੀਂ ਤੁਰਿਆ ਜਾਂਦਾ ਗਾ। ਕਰਦੇ ਤੂੰ ਵੀ ਫਰਿਆਦ ਕਰਦੇ।
ਉਹਨੂੰ ਪਤਾ ਲੱਗਦਾ ਸਾਰਾ ਨੂੰ।
ਹਾਂ ਬਾਈ, ਸੇਵਾ ਕਰਿਆ ਕਰੋ ਬੰਦਿਆਂ ਨੂੰ, ਲੀੜੇ ਲੱਤੇ ਕੋਈ ਨਵੇਂ ਬਣਾ ਦਿਆ ਕਰੋ ਦਿਨ ਦਿਹਾੜ ਤੇ।
ਬਾਬੇ ਨੂੰ ਫੜਾਇਆ ਰੋਟੀ ਫੇਰ ਅੱਗ।
ਆ ਜੀ ਭੰਗ, ਭੰਗ ਜਿਹੜੇ ਭੰਗ ਦਾ ਪਿਆਲਾ ਦੇਖੋ, ਢੇਰ ਲੱਗੇ ਵੀ ਭੰਗ ਦੇ।